ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਡੀਬਰੀਫਿੰਗ ਪ੍ਰੋਗਰਾਮ, ਜਿਸ ਦੇ ਵਿੱਚ ਉਹ ਸਾਰੇ ਸਾਡੇ ਮਾਨਯੋਗ ਅਧਿਆਪਕ ਜੋ ਫਿਨਲੈਂਡ ਤੋਂ ਤਿੰਨ ਹਫ਼ਤੇ ਲੰਬੀ ਟ੍ਰੇਨਿੰਗ ਲੈ ਕੇ ਆਏ, ਆਪ ਸਭ ਦਾ ਸਵਾਗਤ ਹੈ। ਤੇ ਅੱਜ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ ਤੇ ਇੱਕ ਇੱਦਾਂ ਦੇ ਮੁੱਖ ਮੰਤਰੀ ਜੋ ਪੰਜਾਬ ਦੇ ਹਰ ਇੱਕ ਦਰਦ ਨੂੰ ਤੇ ਜਿਨ੍ਹਾਂ ਦੇ ਦਿਲ ਦੇ ਕਰੀਬ ਸਿੱਖਿਆ ਮਹਿਕਮਾ ਕੇ ਲਈ ਮੈਂ ਹਮੇਸ਼ਾ ਕਦੀ ਵੀ ਕੋਈ ਇਵੈਂਟ ਹੋਵੇ, ਚਾਹੇ ਉਹ ਮੈਗਾ ਪੀਟੀਐਮਸ ਹੈ, ਸਕੂਲਾਂ ਦਾ ਉਦਘਾਟਨ ਹੈ, ਆਪ ਜੀ ਦੀ ਰਵਾਨਗੀ ਹੈ ਜਾਂ ਸਾਡੇ ਇਸ ਤੋਂ ਪਹਿਲਾਂ ਪ੍ਰਿੰਸੀਪਲਸ, ਹਮੇਸ਼ਾ ਸਰ, ਈਵਨ ਬੱਚਿਆਂ ਦਾ ਜਦੋਂ ਨਤੀਜਾ ਆਉਂਦਾ, ਮੁੱਖ ਮੰਤਰੀ ਸਾਹਿਬ ਖੁਦ ਫੋਨ ਕਰਦੇ ਆ ਕਿ ਬੱਚਿਆਂ ਨੂੰ ਬੁਲਾਓ। ਤਾਂ ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਕਦੀ ਵੀ ਕੋਈ ਇੰਨਾ ਸਿੱਖਿਆ ਮਹਿਕਮੇ ਨੂੰ ਪਿਆਰ ਕਰਨ ਵਾਲਾ ਮੁੱਖ ਮੰਤਰੀ, ਤੇ ਹਮੇਸ਼ਾ ਕਿਹਾ ਕਿ ਹਰਜੋਤ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਵਾਂ, ਆਪਾਂ ਸਕੂਲ ਠੀਕ ਕਰਨੇ, ਆਪਾਂ ਬੱਚਿਆਂ ਦਾ ਭਵਿੱਖ ਠੀਕ ਕਰਨਾ। ਤਾਂ ਮੈਂ ਚਾਹੂੰਗਾ ਕਿ ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਆਪਾਂ ਅੱਜ ਦੇ ਆਪਣੇ ਚੀਫ ਗੈਸਟ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਵਾਗਤ ਕਰੀਏ। ਈਵਨ ਜਿਹੜੇ ਬੱਚੇ ਇਸਰੋ ਤੋਂ ਆਏ ਸੀ, ਉਹਨਾਂ ਨੂੰ ਵੀ ਸਰ ਮਿਲਦੇ ਆ ਤੇ ਬਹੁਤ ਸਾਰੇ ਸਕੂਲ ਆਫ ਐਮੀਨੈਂਸ ਨਾਲ, ਵੀਡੀਓ ਕਾਨਫਰੰਸ ਨਾਲ। ਸਰ, ਮੈਂ ਤੁਹਾਨੂੰ ਇਹ ਸਾਡੇ ਉਹ ਸਾਰੇ ਟੀਚਰਸ ਹੈ, ਆਪ ਜੀ ਨੇ ਹੀ ਇਹਨਾਂ ਨੂੰ ਰਵਾਨਾ ਕੀਤਾ ਸੀ ਤੇ ਤੁਸੀਂ ਦੇਖ ਸਕਦੇ ਹੋ ਅੱਜ ਇਹਨਾਂ ਦੀ ਪਰਸਨੈਲਿਟੀਆਂ ਦੀ ਪਤਾ ਲੱਗ ਰਿਹਾ ਕਿ ਇੱਕ ਬਦਲੀ ਹੋਈ ਟੀਮ ਆਪ ਜੀ ਦੇ ਸਾਹਮਣੇ ਬੈਠੀ ਹੈ। ਬਹੁਤ ਸਾਰੇ ਟੀਚਰਸ ਨੂੰ ਸਰ ਮੈਂ ਅਸੀਂ ਇੱਕ ਡਾਇਲੋਗ ਵਿਦ ਟੀਚਰਸ ਕਰਦੇ ਹਾਂ, ਜਿਹਦੇ ਵਿੱਚ ਜਾ ਕੇ ਮੈਂ ਮਿਲਿਆ ਤਾਂ ਕੁਛ ਹਨ ਉੱਥੇ, ਮੈਂ ਇਹਨਾਂ ਨੂੰ ਉੱਥੇ ਸਵਾਲ ਪੁੱਛਿਆ ਕਿ ਕੀ ਫਾਇਦਾ ਹੋਇਆ, ਕਿ ਲੋਕ ਕਹਿੰਦੇ ਤੁਸੀਂ ਇੰਨਾ ਪੈਸਾ। ਸਰ, ਅੱਜ ਆਪ ਜੀ ਵੀ ਜਦੋਂ ਇਹ ਮੇਰੇ ਕੋਲ ਦੱਸਣਗੇ, ਟੀਚਰਸ ਇਹ ਕਹਿੰਦੇ ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਸੋਚ ਬਦਲ ਗਈ, ਸਾਡੇ ਪੜ੍ਹਾਉਣ ਦਾ ਢੰਗ ਬਦਲ ਗਿਆ, ਸਾਡੇ ਲਈ ਬੱਚੇ ਦਾ ਕੀ ਮਤਲਬ ਹੈ, ਇੱਕ ਸਟੂਡੈਂਟ ਦਾ ਕੀ ਮਤਲਬ ਹੈ, ਉਹ ਬਦਲ ਗਿਆ। ਐਂਡ ਸਰ, ਇਹ ਆਪ ਜੀ ਦਾ ਆਪ ਜੀ ਦੀ ਰਹਿਨੁਮਾਈ ਹੇਠ ਇਹ ਆਪ ਜੀ ਦਾ ਸੂਬਾ ਹੈ ਪੰਜਾਬ, ਜਿਸ ਨੂੰ ਇਹ ਮਾਣ ਹਾਸਿਲ ਹੋਇਆ, ਜੋ ਟੀਚਰਸ ਤੇ ਅਧਿਆਪਕ ਨੂੰ ਇੰਨਾ ਮਾਣ ਸਨਮਾਨ ਦਿੰਦਾ ਹੈ। ਅਸੀਂ ਆਪਣੇ ਪ੍ਰਿੰਸੀਪਲਸ ਨੂੰ ਸਰ ਸਿੰਗਾਪੁਰ ਭੇਜਿਆ ਪ੍ਰਿੰਸੀਪਲਸ ਅਕੈਡਮੀ ਦੇ ਵਿੱਚ, ਅਸੀਂ ਆਪਣੇ ਹੈਡਮਾਸਟਰਸ ਨੂੰ ਆਈਆਈਐਮ ਅਹਿਮਦਾਬਾਦ ਭੇਜਿਆ। ਸਰ, ਈਵਨ ਜਿਹੜਾ ਆਈਆਈਐਮ ਅਹਿਮਦਾਬਾਦ ਵਾਲਾ ਕੋਰਸ ਹੈ ਸਰ, ਉਹ ਇੰਨਾ ਡਿਮਾਂਡਿੰਗ ਕੋਰਸ ਹੈ ਕਿ ਰਿਲਾਇੰਸ, ਟਾਟਾ ਵਰਗੀ ਕੰਪਨੀਆਂ ਨੂੰ ਵੀ ਉੱਥੇ ਸਪੇਸ ਨਹੀਂ ਮਿਲਦੀ, ਇੰਨੀ ਲੰਬੀ ਵੇਟਿੰਗ ਹੈ। ਇਹ ਮੈਂ ਸਰ ਧੰਨਵਾਦ ਕਰੂੰਗਾ ਸਾਡੇ ਸਾਰੇ ਹੀ ਐਜੂਕੇਸ਼ਨ ਮਹਿਕਮੇ ਦੇ ਆਫੀਸਰਸ ਦਾ, ਕਮਲ ਜੀ ਦਾ, ਸਾਡੀ ਸਾਰੀ ਟੀਮ ਦਾ, ਐਸਸੀਈਆਰਟੀ ਦੀ ਟੀਮ ਜਿਹਨੀ ਮਿਹਨਤ ਕਰਕੇ। ਤੇ ਈਵਨ ਸਰ, ਫਿਨਲੈਂਡ ਦੇ ਵਿੱਚ ਅਸੀਂ ਦੇਸ਼ ਦੇ ਪਹਿਲੇ ਸੂਬੇ ਹਾਂ ਜਿਹਨੀ ਸਰਕਾਰੀ ਤੌਰ ਦੇ ਨਾਲ ਫਿਨਲੈਂਡ ਦੀ ਸਰਕਾਰ ਦੇ ਨਾਲ ਫਿਨਲੈਂਡ ਦੀ ਐਮਬੈਸੀ 'ਚ ਐਮਓਯੂ ਸਾਈਨ ਕੀਤਾ ਤੇ ਸਾਡੇ ਸਰ ਉੱਥੇ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ 'ਚ ਗਏ। ਤੇ ਹੁਣ ਸਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਇੱਕ ਰਿਸ਼ਤਾ ਬਣ ਗਿਆ ਸਰ, ਫਿਨਲੈਂਡ ਦੁਨੀਆ 'ਚ ਉਹਨਾਂ ਦਾ ਨਾਮ ਹੈ। ਹੁਣ ਫਿਨਲੈਂਡ ਦੀ ਟੀਮ ਜਨਵਰੀ 'ਚ ਸਰ ਪੰਜਾਬ ਆ ਰਹੀ ਹੈ ਤੇ ਹੁਣ ਉਹ ਪੰਜਾਬ 'ਚ ਆ ਕੇ ਸਾਡੇ ਪ੍ਰਾਇਮਰੀ ਟੀਚਰਸ ਨੂੰ ਸਰ ਟ੍ਰੇਨਿੰਗ ਦੇਊਗੀ। ਤੇ ਇੰਨਾ ਹੀ ਨਹੀਂ ਸਰ, ਅਗਲਾ ਬੈਚ ਦੀ ਵੀ ਆਪ ਜੀ ਨੇ ਜਿਵੇਂ ਆਦੇਸ਼ ਹੁਕਮ ਕੀਤਾ ਕਿ ਸਿਲਸਿਲਾ ਜਾਰੀ ਰਹਿਣਾ ਚਾਹੀਦਾ ਸਰ, ਕਿਉਂਕਿ ਹੁਣ ਠੰਡ ਬਹੁਤ ਹੋ ਜਾਂਦੀ ਹੈ ਉੱਥੇ, ਤਾਂ ਮਾਰਚ ਅਪ੍ਰੈਲ 'ਚ ਅਸੀਂ ਆਪਣਾ ਦੂਜਾ ਬੈਚ ਵੀ ਜਿਹੜਾ ਪਲਾਨ ਕਰ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ। ਸਰ, ਮੇਰਾ ਨਾਮ ਮਨਮੀਤਪਾਲ ਸਿੰਘ ਆ, ਮੈਂ ਹੈਡ ਟੀਚਰ ਦੇ ਤੌਰ ਤੇ ਡਿਸਟ੍ਰਿਕਟ ਲੁਧਿਆਣਾ 'ਚ ਕੰਮ ਕਰਦਾ। ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫਰੀ ਰੱਖਣਾ ਕਿਵੇਂ ਆ, ਕਿਉਂਕਿ ਜੇਕਰ ਅਸੀਂ ਆਪਣੇ ਸਟੂਡੈਂਟਸ ਨੂੰ ਸਟ੍ਰੈਸ ਫਰੀ ਰੱਖਦੇ ਹਾਂ ਤਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੀ ਨਹੀਂ ਕਿ ਉਹ ਕਿਸੇ ਸਕੂਲ ਦੇ ਵਿੱਚ ਕੁਛ ਅਜਿਹੀ ਸਿੱਖਿਆ ਲੈਣ ਆਉਂਦੇ ਆ ਕਿ ਜਿਹੜਾ ਕਿ ਇੱਕ ਰਿਵਾਜ, ਜਿਵੇਂ ਪ੍ਰਚਲਿਤ ਸਿਸਟਮ ਸੀਗਾ ਕਿ ਇੱਕ ਰਿਮੈਂਬਰਿੰਗ ਦਾ ਹੀ ਕੰਮ ਚੱਲਦਾ ਸੀ ਸਾਡੇ ਸਕੂਲਾਂ ਦੇ ਵਿੱਚ, ਬੱਚੇ ਇੱਕ ਰਿਮੈਂਬਰ ਕਰਦੇ ਸੀ, ਫਿਰ ਉਹਦਾ ਪੇਪਰ ਲੈ ਲਿਆ ਜਾਂਦਾ ਸੀ ਸਾਡੇ ਵੱਲੋਂ। ਸੋ ਸਰ, ਉੱਥੇ ਅਸੀਂ ਸਿੱਖਿਆ ਕਿ ਹਰ ਚੀਜ਼ ਨੂੰ ਪਲੇਫੁਲ ਮੈਥਡ ਦੇ ਨਾਲ ਅਸੀਂ ਪੜ੍ਹਾ ਸਕਦੇ ਹਾਂ। ਤਾਂ ਸਾਨੂੰ ਸਰ, ਜਦੋਂ ਅਸੀਂ ਸਕੂਲਾਂ ਦੇ ਵਿੱਚ ਪਹੁੰਚੇ ਤੇ ਅਸੀਂ ਉਹ ਜਿਹੜੀਆਂ ਐਕਟੀਵਿਟੀਜ਼ ਅਸੀਂ ਜਦੋਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਰਵਾਉਣੀਆਂ ਸ਼ੁਰੂ ਕੀਤੀਆਂ ਤਾਂ ਬੱਚੇ ਸਾਡੇ ਬੜੇ ਹੈਰਾਨ ਹੋਏ। ਈਵਨ ਜਿਹੜੇ ਬੱਚੇ ਸਾਡੇ ਗੈਰ ਹਾਜ਼ਰ ਰਹਿੰਦੇ ਸੀ ਸਰ, ਉਹ ਹੁਣ ਸਕੂਲ ਆਉਣ ਲੱਗ ਗਏ ਰੋਜ਼ਾਨਾ। ਈਵਨ ਪੇਰੈਂਟਸ ਸਾਡੇ ਕਹਿਣ ਲੱਗ ਗਏ ਸਾਨੂੰ ਟੀਚਰਸ ਨੂੰ ਆ ਕੇ, ਜਿਵੇਂ ਇੱਕ ਦਿਨ ਮੈਨੂੰ ਕਾਲ ਆਈ, ਉਹ ਪੇਰੈਂਟਸ ਜਿਹੜੇ ਹਾਈ ਸਕੂਲ ਦੇ ਵਿੱਚ ਉਹਨਾਂ ਦੇ ਬੱਚੇ ਚਲੇ ਗਏ, ਉਹ ਕਹਿੰਦੇ ਵੀ ਪ੍ਰਾਇਮਰੀ ਸਕੂਲ ਦੇ ਵਿੱਚ ਉਹ ਬੜਾ ਵਧੀਆ ਪੜ੍ਹਾਉਣਾ ਸ਼ੁਰੂ ਕੀਤਾ ਤੇ ਤੁਸੀਂ ਵੀ ਉਹਨਾਂ ਕੋਲੇ ਜਾ ਕੇ ਸਿੱਖ ਕੇ ਆਓ ਵੀ ਉਹ ਪ੍ਰਾਇਮਰੀ ਦੇ ਵਿੱਚ ਇਸ ਤਰ੍ਹਾਂ ਕਿਵੇਂ ਪੜ੍ਹਾ ਰਹੇ ਆ। ਸਰ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇੱਕ ਅਜਿਹੀ ਰੀਤ ਦੇ ਮੋਢੀ ਬਣੇ ਆ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਸਾਨੂੰ ਯੋਗ ਸਮਝਿਆ ਤੇ ਸਾਨੂੰ ਫਿਨਲੈਂਡ ਵਰਗੇ ਦੇਸ਼ ਤੋਂ ਸਿੱਖਿਆ ਲੈਣ ਲਈ ਭੇਜਿਆ, ਤੇ ਅਸੀਂ ਤੁਹਾਨੂੰ ਇਹ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਅਸੀਂ ਪੂਰਾ ਜ਼ੋਰ ਲਗਾਵਾਂਗੇ ਸਰ। ਅਸੀਂ ਆਪਣੇ ਨਾਲ ਦੇ ਟੀਚਰਸ ਨੂੰ ਵੀ ਹੁਣ ਸਿੱਖਿਆ ਦੇ ਰਹੇ ਹਾਂ, ਜੋ ਵੀ ਅਸੀਂ ਸਿੱਖ ਕੇ ਆ ਰਹੇ ਹਾਂ ਅਸੀਂ ਉਹ ਸਾਰਾ ਵੰਡ ਰਹੇ ਹਾਂ ਜੀ। ਈਵਨ ਬਲਾਕ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਵੀ ਅਸੀਂ ਆਪਣੇ ਜਿਹੜੇ ਨਾਲ ਦੇ ਅਧਿਆਪਕ ਆ ਉਹਨਾਂ ਨੂੰ ਸਰ ਦੱਸ ਰਹੇ ਹਾਂ ਵੀ ਜੋ ਜੋ ਵੀ ਅਸੀਂ ਨਵੀਆਂ ਜਿਹੜੀਆਂ ਨਵੀਨਤਮ ਤਕਨੀਕਾਂ ਉੱਥੇ ਸਿੱਖੀਆਂ ਉਹ ਸਭ ਨਾਲ ਸਾਂਝਾ ਕਰ ਰਹੇ ਹਾਂ। Thank you sir.
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਉਧਰ ਪਿੱਛੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
Respected ਸੀਐਮ, respected EM, ਮੈਂ ਦਲਜੀਤ ਸਿੰਘ ਬਠਿੰਡਾ ਤੋਂ ਸਰ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜਿਨ੍ਹਾਂ ਨੇ ਸਾਨੂੰ ਤੁਸੀਂ ਸਾਨੂੰ ਇਹ ਅੰਤਰਰਾਸ਼ਟਰੀ ਇੱਕ ਮੌਕਾ ਦਿੱਤਾ ਹੈ। ਮੈਂ ਸਰ ਆਪਣੀ ਗੱਲ ਨਾ ਦੋ ਫਿਨਲੈਂਡ ਦੇ ਛੋਟੇ ਛੋਟੇ ਐਕਸਪੀਰੀਅੰਸ ਨੂੰ ਕੋਟ ਕਰਕੇ ਰੱਖਣਾ ਚਾਹੁੰਦਾ।
ਹੂੰ ਹੂੰ
ਸਰ, ਜਿਸ ਦਿਨ ਸਾਡਾ ਸਰਟੀਫਿਕੇਟ ਵੰਡ ਸਮਾਰੋਹ ਸੀ ਤਾਂ ਉਸ ਦਿਨ ਉੱਥੇ ਪ੍ਰਿੰਸੀਪਲ ਸੀਗੇ ਟੀਚਰ ਟ੍ਰੇਨਿੰਗ ਸਕੂਲ ਦੇ ਮੈਡਮ ਕ੍ਰਿਸਟੀਨਾ।
ਹੂੰ ਹੂੰ
ਉਹਨਾਂ ਦੀ ਨਾ ਇੱਕ ਲਾਈਨ ਮੈਨੂੰ ਬੜੀ ਉਹ ਕੀਤੀ। ਉਹ ਕਹਿੰਦੇ, "I appreciate the vision of Punjab government towards education."
ਹੂੰ
ਮੋਰ ਕੋਲ ਇੱਕ ਕੈਰੀ ਸੋ ਐਰੀ ਸਰ ਬੈਠੇ ਸੀ। ਉਹ ਕਹਿੰਦੇ ਵੀ ਉੱਨੀ ਸੌ ਬਹੱਤਰ ਦੇ ਵਿੱਚ ਕੋਈ ਸਾਡਾ ਫਿਨਲੈਂਡ ਵੀ ਸਿੱਖਿਆ ਪੱਖੋਂ ਬਾਹਲਾ ਅੱਗੇ ਨਹੀਂ ਸੀ, ਪਰ ਅਸੀਂ ਉਦੋਂ ਇੱਕ ਤਹੱਈਆ ਕੀਤਾ, ਛੋਟੀਆਂ-ਛੋਟੀਆਂ ਚੇਂਜਾਂ ਨਾਲ ਸ਼ੁਰੂ ਕੀਤਾ ਤੇ ਟਵੰਟੀ ਫਸਟ ਸੈਂਚੁਰੀ ਦੇ ਵਿੱਚ ਆ ਕੇ ਦੇਖੋ ਅਸੀਂ ਦੁਨੀਆ ਦੇ ਮੋਹਰੀ ਬਣ ਗਏ।
ਹੂੰ
ਤਾਂ ਉਹ ਕਹਿੰਦੇ ਵੀ ਤੁਹਾਡੀ ਸਰਕਾਰ ਨੇ ਇਹ ਉੱਦਮ ਕੀਤਾ, ਤੁਸੀਂ ਇਹ ਛੋਟੀਆਂ-ਛੋਟੀਆਂ ਚੇਂਜਸ ਦੇ ਨਾਲ ਵੱਡੀਆਂ ਤਬਦੀਲੀਆਂ ਲਿਆਓਗੇ ਤੇ ਤੁਸੀਂ ਦੇਖੋਗੇ ਕਿ ਇਤਿਹਾਸ, ਮੈਂ ਜਿੰਨਾ ਮਹਿਸੂਸ ਕਰਦਾ ਕਿ ਇਤਿਹਾਸ ਯਾਦ ਕਰੂਗਾ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਇਹਨਾਂ ਤਬਦੀਲੀਆਂ ਨੂੰ ਸ਼ੁਰੂ ਕੀਤਾ ਹੋਊਗਾ।
ਹੂੰ
ਸੋ ਸਰ, ਤੁਸੀਂ ਸਾਨੂੰ ਐਕਸਪੀਰੀਅੰਸ ਦਿੱਤਾ, ਸਾਡੇ ਲਈ ਵਧੀਆ ਮਾਣ ਦੀ ਗੱਲ ਹੈ। ਇੱਕ ਐਕਸਪੀਰੀਅੰਸ ਸਰ ਮੈਂ ਹੋਰ ਐਡ ਕਰਨਾ ਚਾਹੁੰਦਾ।
ਅ, ਕਿ ਸਰ, ਸਾਡੀ ਕਮਿਊਨਿਟੀ ਦੇ ਵਿੱਚ ਤੋਂ ਸਾਡੇ ਚਾਹੇ ਟੀਚਰਸ ਨੇ, ਉਹਨਾਂ ਦੇ ਵਿੱਚ ਇਸ ਟ੍ਰੇਨਿੰਗ ਨੂੰ ਲੈ ਕੇ ਬੜੀ ਕਿਉਰਿਓਸਿਟੀ ਵੀ ਹੈ ਤੇ ਬੜੀਆਂ ਐਕਸਪੈਕਟੇਸ਼ਨਸ ਵੀ ਹੈ। ਅ, ਮੈਂ ਸਰ ਬੱਲੂਆਣਾ ਡਿਊਟੀ ਕਰਦਾ ਡਿਸਟ੍ਰਿਕਟ ਬਠਿੰਡਾ ਵਿੱਚ। ਮੈਂ ਉੱਥੋਂ ਆ ਕੇ ਇੱਕ ਛੋਟਾ ਜਿਹਾ ਟ੍ਰੇਨਿੰਗ ਸੈਸ਼ਨ ਮਾਪਿਆਂ ਨਾਲ, ਈਵਨ ਮੇਰੇ ਸੈਂਟਰ ਦੇ ਸਕੂਲ ਮੁਖੀਆਂ ਨਾਲ ਤੇ ਪੰਚਾਇਤ ਨਾਲ ਰੱਖਿਆ। ਅ, ਮੈਂ ਸਰ ਉਹਨਾਂ ਨਾਲ ਸਾਰੀਆਂ ਉੱਥੋਂ ਦੇ ਐਜੂਕੇਸ਼ਨ ਸਿਸਟਮ ਬਾਰੇ ਕੁਝ ਐਕਸਪੀਰੀਅੰਸ ਡਿਸਕਸ ਕਰ ਰਿਹਾ ਸੀ ਤੇ ਉਹ ਸਰ ਇੰਨਾ ਖੁੱਭ ਗਏ ਕਿ ਵਿੱਚ ਦੀ ਚਾਹ ਦਾ ਸੁਨੇਹਾ ਆਇਆ ਤੇ ਇੱਕ ਮੈਂਬਰ ਪੰਚਾਇਤ ਬਾਈ ਜੀ ਬੋਲੇ, ਉਹ ਕਹਿੰਦੇ, "ਜੀ, ਚਾਹ ਤਾਂ ਨਿੱਤ ਹੀ ਪੀਂਦੇ ਆ।" ਬਾਈ ਜੀ ਕਹਿੰਦੇ, "ਤੁਸੀਂ ਆਹ ਗੱਲਾਂ ਸੁਣਾਓ," ਕਹਿੰਦਾ, "ਕਿੰਨੀਆਂ ਕੰਮ ਦੀਆਂ।" ਸੋ ਬੜਾ ਵਿਸ਼ਵਾਸ ਦਵਾ ਕੇ ਗਏ ਕਿ ਅਸੀਂ ਤੁਹਾਡੇ ਨਾਲ ਹੈ। ਸੋ ਸਰ, ਜਿਹੜਾ ਸਾਨੂੰ ਇਹ ਭਾਈਚਾਰੇ ਵੱਲੋਂ ਇੰਨਾ ਮਾਣ ਮਿਲਿਆ ਹੈ, ਅਸੀਂ ਮੈਂ ਸਾਰੇ ਅਧਿਆਪਕਾਂ ਦੀ ਤਰਫੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕ ਬਹੁਤ।